ਬੀਤੀ ਰਾਤ ਲੱਗਭਗ ਬਾਰਾਂ ਵਜ੍ਹੇ ਦੇ ਕਰੀਬ ਸ਼ਿਵ ਸੈਨਿਕ ਬਾਲ ਠਾਕਰੇ ਸ਼ਿੰਦੇ ਗਰੁੱਪ ਦੀ ਟੀਮ ਨੇ ਜ਼ਿਲ੍ਹਾ ਪ੍ਰਧਾਨ ਗੁਰਬਖਸ਼ ਸਹੋਤਾ ਦੀ ਕਮਾਨ ਹੇਠ ਪਸ਼ੂਆਂ ਦੀ ਭਰੀ ਗੱਡੀ ਆਪਣੀ ਜਾਨ ਤੇ ਖੇਡਦਿਆਂ ਜਲੰਧਰ ਪਠਾਨਕੋਟ ਬਾਈਪਾਸ ਤੇ ਜਾ ਘੇਰਿਆ। ਇਸ ਦੀ ਜਾਣਕਾਰੀ ਦਿੰਦਿਆਂ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਗੁਰਬਖਸ਼ ਸਹੋਤਾ, ਮੁਨੀਸ਼ ਗਿੱਲ ਤੇ ਸੰਨੀ ਗਿੱਲ ਨੇ ਕਿਹਾ ਕਿ ਗੱਡੀ ਨੰ:ਯੂ ਪੀ ਗਿਆਰਾਂ ਬੀ ਟੀ ਅੱਠ ਹਜ਼ਾਰ ਨੌਂ ਸੌ ਇਕੱਤਰ ਨੂੰ ਸਾਡੇ ਵੱਲੋਂ ਹਾਜ਼ੀਪੁਰ ਤੋਂ ਦੇਖਿਆ ਗਿਆ ਤੇ ਗੱਡੀ ਡਰਾਈਵਰ ਵੱਲੋਂ ਗੱਡੀ ਲਗਭਗ ਇੱਕ ਸੌ ਵੀਹ ਦੀ ਰਫ਼ਤਾਰ ਤੇ ਭਜਾਈ ਗਈ, ਜਿਸ ਨਾਲ ਅੱਧੀ ਰਾਤ ਨੂੰ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ ਤੇ ਸਾਡੇ ਵੱਲੋਂ ਇਸ ਗੱਡੀ ਦਾ ਪਿੱਛਾ ਕਰਦਿਆਂ ਕਰਦਿਆਂ ਅਸੀਂ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆ ਬੇਜੁਬਾਨ ਪਸ਼ੂਆਂ ਦੀ ਭਰੀ ਗੱਡੀ ਜਿਸ ਵਿੱਚ ਲਗਭਗ ਇੱਕ ਸੌ ਪੰਜਾਹ ਪਸ਼ੂ ਹੋਣਗੇ, ਸਾਡੇ ਵੱਲੋਂ ਜਲੰਧਰ ਵਿਖੇ ਸ਼ਿੰਦੇ ਗਰੁੱਪ ਦੀ ਟੀਮ ਨੂੰ ਫੋਨ ਕੀਤਾ ਗਿਆ ਤੇ ਅੱਗਲੇ ਪਾਸਿਓ ਜਲੰਧਰ ਵਾਲੀ ਟੀਮ ਨੇ ਜਲੰਧਰ ਪਠਾਨਕੋਟ ਬਾਈਪਾਸ ਤੇ ਬੈਰੀਗੇਟ ਲਗਾ ਦਿੱਤੇ ਸੀ। ਐਲ ਸਹੋਤਾ ਹੋਰਾਂ ਨੇ ਕਿਹਾ ਕਿ ਪਸ਼ੂਆਂ ਦੀ ਭਰੀ ਗੱਡੀ ਜਲੰਧਰ ਪਠਾਨਕੋਟ ਬਾਈਪਾਸ ਤੇ ਘੇਰ ਲਈ ਜਿਸ ਵਿੱਚ ਬੇਜੁਬਾਨ ਪਸ਼ੂਆਂ ਦੀ ਹਾਲਤ ਤਰਸਯੋਗ ਸੀ, ਦੇਖਿਆ ਨਹੀਂ ਜਾ ਰਿਹਾ ਸੀ। ਉਨ੍ਹਾਂ ਕਿਹਾ ਸਾਡੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤੇ duty incharge A S I Gurmel Singh ਆਪਣੀ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਈ। ਗੁਰਬਖਸ਼ ਸਹੋਤਾ ਨੇ ਕਿਹਾ ਕਿਹਾ ਕਿ ਸਾਡੇ ਵੱਲੋਂ ਗੱਡੀ ਦੀ ਚਾਬੀ, ਡਰਾਈਵਰ ਤੇ ਹੈਲਪਰ ਪੁਲਿਸ ਦੇ ਹਵਾਲੇ ਕਰਦਿਆਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਗਈ ਕਿ ਬੇਜ਼ੁਬਾਨ ਪਸ਼ੂਆਂ ਨਾਲ ਇਸ ਤਰ੍ਹਾਂ ਬੇਰਹਿਮੀ ਨਾਲ ਲਿਜਾਇਆ ਜਾਣਾ, ਨਾ ਪਸ਼ੂਆਂ ਲਈ ਚਾਰਾ ਤੇ ਨਾ ਕੋਈ ਹੋਰ ਸੁਵਿਧਾ ਸੀ ਤੇ ਪਸ਼ੂਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ। ਉਨ੍ਹਾਂ ਪ੍ਰਸ਼ਾਸਨ ਨੂੰ ਕਿਹਾ ਕਿ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਮੰਗ ਕਰਦੀ ਹੈ ਕਿ ਜੋ ਵੀ ਇਸ ਘਿਣਾਉਣੀ ਹਰਕਤ ਦੇ ਪਿੱਛੇ ਹੈ ਉਸ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਐਲ ਇਸ ਮੌਕੇ duty incharge A S I Gurmel Singh ਨੇ ਕਿਹਾ ਕਿ ਗੱਡੀ ਵਿੱਚ ਪਸ਼ੂਆਂ ਦੀ ਹਾਲਤ ਬਹੁਤ ਹੀ ਨਾਜ਼ੁਕ ਸੀ ਤੇ ਪਸ਼ੂਆਂ ਨੂੰ ਗੱਡੀ 'ਚ ਬਾਹਰ ਕੱਢਿਆ ਗਿਆ ਤੇ ਗੱਡੀ ਡਰਾਈਵਰ ਤੇ ਹੈਲਪਰ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਜਾਂਚ ਪੜਤਾਲ ਤੋਂ ਜੋ ਵੀ ਸਾਹਮਣੇ ਆਵੇਗਾ ਉਸ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਬਾਹਰ ਨਿਕਲ ਜਾਣੀ ਬਈ, ਨਿਕਲ ਜਾਣੀਆਂ ਗੱਡੀਆਂ ਇੱਧਰੋਂ।
ਆਜ਼ਾਦ ਦੇਖੋ, ਦੇਖੋ ਆਜ਼ਾਦ ਹਿੰਦੁਸਤਾਨ, ਹਾਲ ਦੇਖੋ।
ਭੈਣ ਯਾਰ ਭਾਈ ਹੈ।
ਹਾਂਜੀ ਸਰ, ਇਸ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਗੱਡੀ ਫੜੀ ਹੈ ਜੀ?
ਗੱਡੀ ਫੜੀ, ਇਹਦੇ ਵਿੱਚ ਬਹੁਤ ਬੇਰਹਿਮੀ ਨਾਲ ਜਾਨਵਰਾਂ ਨੂੰ ਇਕੱਠਾ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਅੰਦਰ ਇਕੱਠੇ। ਜਿੱਥੇ ਇੱਕ ਦੀ ਅ, ਜਗ੍ਹਾ ਹੈਗੀ, ਉੱਥੇ ਦਸ ਦਸ ਵਾੜੇ ਹੋਏ ਵਿੱਚ, ਬੇਰਹਿਮੀ ਨਾਲ ਵਾੜੇ ਹੋਏ ਬਹੁਤ ਜ਼ਿਆਦਾ।
ਹੁਣ ਆਪਾਂ ਇੱਥੇ ਤਾਂ ਗੱਡੀ ਲਵਾ ਕੇ ਤੇ ਸਾਰੇ ਥੱਲੇ ਕਢਵਾਉਣ ਡਏ ਇਹਨਾਂ ਨੂੰ, ਕਢਵਾ ਕੇ ਸਾਰੇ ਬਾਹਰ ਕੀਤੇ ਆ ਹੁਣ ਆਵਾਰੇ
ਠੀਕ ਹੈ, ਠੀਕ
ਕਰੀ ਜਾਂਦੇ।
ਹਾਂਜੀ, ਬਾਕੀ ਹੁਣ ਨਾਂ ਦੇ ਥੋੜ੍ਹੇ ਰਹਿ ਗਏ ਆ, ਬਾਕੀ ਉਹ ਵੀ ਲਾ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ, thank you sir. ਹਾਂਜੀ ਸਹੋਤਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਸੋ ਮੈਂ ਅੱਜ ਦੇ ਵਿਸ਼ੇ ਤੇ ਗੱਲ ਕਰਨੀ ਚਾਹਾਂਗਾ ਕਿ ਲਗਭਗ ਡੇਢ ਸੌ ਜਾਨਵਰ ਕੁੱਟ-ਕੁੱਟ ਕੇ ਭਰਿਆ ਹੋਇਆ ਇਸ ਟਰੱਕ ਦੇ ਵਿੱਚ। ਇਹਦੇ ਵਿੱਚ ਦੋ ਪਾਰਟ ਕੀਤੇ ਹੋਏ ਆ, ਇੱਕ ਨਿਚਲਾ ਪਾਰਟ, ਇੱਕ ਉੱਪਰਾ ਉੱਪਰਲਾ ਪਾਰਟ, ਜਿਹਦੇ ਵਿੱਚ ਫੱਟੇ ਲਾਏ ਹੋਏ ਆ। ਸੋ ਮੈਂ ਅੱਜ ਦੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਸਲੂਟ ਕਰਦਾ ਆ ਕਿ ਜਿਨ੍ਹਾਂ ਦੀ ਬਦੌਲਤ ਲਗਭਗ ਅੱਧੀ ਰਾਤ ਦੇ ਸਮੇਂ ਸਾਨੂੰ ਪੂਰੇ ਦਾ ਪੂਰਾ ਸਹਿਯੋਗ ਦਿੱਤਾ ਔਰ ਆਪਾਂ ਇਸ ਗੱਡੀ ਨੂੰ ਕੈਪਚਰ ਕੀਤਾ ਔਰ ਇਹ ਬੇਜ਼ਬਾਨ ਜਿੰਨੇ ਵੀ ਵਿੱਚ ਪਸ਼ੂ ਲੱਦੇ ਹੋਏ ਆ, ਉਹਨਾਂ ਨੂੰ ਬਚਾਉਣ ਦੇ ਵਿੱਚ ਸਕਸੈਸ ਹੋ ਪਾਏ ਆ। ਸੋ ਮੈਂ ਅੱਜ ਇੰਨਾ ਇਮੋਸ਼ਨਲ ਹੋਇਆ ਕਿ ਅੱਜ ਦੇ ਦਿਨ ਪੰਜਾਬ ਦੇ ਵਿੱਚ ਦੇਖੋ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਕਿ ਇੰਨੇ ਬੇਜ਼ਬਾਨ ਕੁੱਟ-ਕੁੱਟ ਕੇ ਭਰੇ ਹੋਏ ਆ, ਇੰਨਾ ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਤੇ। ਮੇਰੇ ਕੋਲ ਅਲਫਾਜ਼ ਨਹੀਂ ਹੈਗੇ ਮੈਂ ਕਿਹਨਾਂ ਸ਼ਬਦਾਂ ਦੇ ਵਿੱਚ ਇਹਨੂੰ ਬਿਆਨ ਕਰਾਂ। ਸੋ ਜਿੰਨੇ ਵੀ ਭਰਾਵਾਂ ਨੇ ਅੱਜ ਸਾਥ ਦਿੱਤਾ ਆ, ਇਹ ਸਾਰੇ ਇਸ ਇਹਨਾਂ ਦੀ ਜਾਨ ਬਚਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਇਹ ਸਾਰੇ ਕ੍ਰੈਡਿਟ ਦੇ ਹੱਕਦਾਰ ਹੈਗੇ ਆ ਔਰ ਇਸ ਤੋਂ ਵੱਡੀ ਦੇਸ਼ ਭਗਤੀ ਨਹੀਂ ਕੋਈ ਹੋ ਸਕਦੀ। ਸੋ ਇੱਕ ਵਾਰੀ ਫੇਰ ਮੈਂ ਪੁਲਿਸ ਪ੍ਰਸ਼ਾਸਨ ਦਾ ਔਰ ਜਿੰਨੇ ਵੀ ਇੱਥੇ ਮੇਰੇ ਸ਼ਿਵ ਸੈਨਿਕ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਬਦੌਲਤ ਇਹ ਮੰਦਭਾਗੀ ਜਿਹੜੀ ਦੁਰਘਟਨਾ ਹੋਣੀ ਸੀ, ਇਹਨਾਂ ਸਾਰੇ ਜਾਨਵਰਾਂ ਦੀ ਜਾਨ ਜਾਣੀ ਸੀ, ਉਹਨੂੰ ਜੇ ਬਚਾਇਆ ਆ ਤੇ ਸਾਰਿਆਂ ਨੇ ਇਕਜੁੱਟ ਹੋ ਕੇ ਇਸ ਗੱਡੀ ਨੂੰ ਰੈਸਕਿਊ ਕੀਤਾ ਆ ਔਰ ਇਹਨਾਂ ਸਾਰੇ ਪਸ਼ੂਆਂ ਦੀ ਜਾਨ ਬਚਾਈ ਗਈ ਆ। ਸੋ ਇਹਦੇ ਵਿੱਚ ਸਾਰੇ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਇਹ ਸਾਰੇ ਦਾ ਸਾਰਾ ਜਿਹੜਾ ਕ੍ਰੈਡਿਟ ਹੈ ਮੇਰੇ ਗੁਰੂ ਹਰੀਸ਼ ਸਿੰਗਲਾ ਜੀ ਨੂੰ ਜਾਂਦਾ ਆ। ਉਹਨਾਂ ਦੀ ਬਦੌਲਤ ਸਾਨੂੰ ਪੂਰੀ ਜਿਹੜੀ ਨੌਲੇਜ ਔਰ ਜਾਣਕਾਰੀ ਜਿਹੜੀ ਹੈ ਉਹਨਾਂ ਨੇ ਸਾਨੂੰ ਦਿੱਤੀ ਹੈ ਕਿ ਕਿੱਦਾਂ ਕਿਸੇ ਦੀ ਰੱਖਿਆ ਕਰਨੀ ਹੈ। ਸੋ ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਮੁਕੇਰੀਆਂ ਤੋਂ ਜਲੰਧਰ ਦਾ ਪੈਂਡਾ ਕਰਕੇ ਇੱਥੇ ਗੱਡੀ ਨੂੰ ਕੈਪਚਰ ਕੀਤਾ। ਇਹਦੇ ਵਿੱਚ ਮੇਰੇ ਦੋ ਛੋਟੇ ਵੀਰ ਜਿਨ੍ਹਾਂ ਨੇ ਪਹਿਲਾਂ ਹੀ ਹਾਜੀਪੁਰ ਤੋਂ ਹੀ ਕਹਿਣ ਦਾ ਮਤਲਬ ਪੂਰੀ ਜਿਹੜੀ ਹੈ ਖਬਰ ਉਲੀਕੀ, then ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਤੇ ਮੇਰੇ ਜਿਹੜੇ ਅਗਲੇ ਸਾਥੀ ਹੈਗੇ ਜਲੰਧਰ ਵਾਲੇ, ਮੈਂ ਉਹਨਾਂ ਨਾਲ ਗੱਲ ਕੀਤੀ ਤੇ ਇਹ ਪੂਰੇ ਦਾ ਪੂਰਾ ਜਿਹੜਾ ਰੈਸਕਿਊ ਅੱਜ ਕਾਮਯਾਬ ਹੋਇਆ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਦੀ ਬਦੌਲਤ ਅੱਜ ਇਹ ਕਾਮਯਾਬੀ ਮਿਲੀ ਹੈ। So thank.